ਗੁਰੂ ਰੰਧਾਵਾ ਨੇ ਲਾ ਲਿਆ ਬੋਕਦੇ ਸਿੰਘਾਂ ਨੂੰ ਹੱਥ, ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨਾਲ ਲੈ ਲਿਆ ਪੰਗਾ। ਹੁਣ ਦੇਖੋ ਅੱਗੇ ਕੀ ਬਣਦੀ ਹੈ। ਨਾਲ ਕਹਿੰਦੇ ਬਰਾਬਰ ਗਾਣਾ ਕੱਢਣਾ ਹੈ ਮੈਂ। ਸਤਿ ਸ੍ਰੀ ਅਕਾਲ ਜੀ, ਆਓ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਕਿੱਦਾਂ ਸਾਰੇ ਦੋਸਤੋ, ਉਮੀਦ ਕਰਦੇ ਹਾਂ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸਿੱਧੂ ਮੂਸੇਵਾਲੇ ਦੇ ਨਵੇਂ ਗੀਤ ਦੀ ਕੁਝ ਹੋਰ ਅਪਡੇਟਾਂ ਦੇ ਬਾਰੇ ਅਤੇ ਹੁਣ ਸੋਸ਼ਲ ਮੀਡੀਆ ਤੇ ਇੱਕ ਹੋਰ ਵੀ ਪੰਗਾ ਪਿਆ ਹੋਇਆ ਹੈ। ਗੁਰੂ ਰੰਧਾਵਾ ਕਹਿੰਦਾ ਹੈ, ਮੈਂ ਸਿੱਧੂ ਮੂਸੇਵਾਲੇ ਦੇ ਬਰਾਬਰ ਗੀਤ ਸੇਮ ਡੇਟ ਤੇ ਕੱਢਣਾ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਆਓ ਅੱਗੇ ਗੱਲ ਕਰਨ ਜਾ ਰਹੇ ਹਾਂ। ਗੁਰੂ ਰੰਧਾਵਾ ਕਹਿੰਦਾ ਬਸ ਬਰਾਬਰ ਗਾਣਾ ਕੱਢਣਾ ਹੈ। ਸਿੱਧੂ ਮੂਸੇਵਾਲੇ ਦੇ ਫੈਨ ਅਤੇ ਗੁਰੂ ਰੰਧਾਵਾ ਦੇ ਫੈਨਾਂ ਦੇ ਵਿਚਕਾਰ ਪੂਰਾ ਜ਼ੋਰ ਲੱਗ ਰਿਹਾ ਹੈ। ਮੈਨੂੰ ਲੱਗਦਾ ਹੈ ਗੁਰੂ ਰੰਧਾਵਾ ਨੇ ਲੈ ਲਿਆ ਪੰਗਾ ਬਾਪੂ ਬਲਕੌਰ ਸਿੰਘ ਨਾਲ ਤੇ ਬਾਪੂ ਬਲਕੌਰ ਸਿੰਘ ਨੇ ਵੀ ਕਰ ਲਿਆ ਚੈਲੰਜ ਐਕਸੈਪਟ ਤੇ ਉਧਰੋਂ ਗੁਰੂ ਰੰਧਾਵਾ ਨੇ ਵੀ ਬਲਕੌਰ ਸਿੰਘ ਦਾ ਚੈਲੰਜ ਐਕਸੈਪਟ ਕਰ ਲਿਆ। ਹੁਣ ਦੇਖੋ ਕੀ ਬਣਦਾ ਹੈ, ਸਿੱਧੂ ਮੂਸੇਵਾਲੇ ਦੇ ਫੈਨ ਜ਼ਿਆਦਾ ਹਨ ਜਾਂ ਗੁਰੂ ਰੰਧਾਵੇ ਦੇ, ਇਹ ਤਾਂ ਗੀਤ ਤੋਂ ਬਾਅਦ ਹੀ ਪਤਾ ਲੱਗੂਗਾ। ਪਰ ਗੁਰੂ ਰੰਧਾਵਾ ਨੇ ਕਮੈਂਟ ਬੰਦ ਕਰ ਦਿੱਤੇ ਆਪਣੀ ਪੋਸਟ ਤੇ। ਲੋਕਾਂ ਨੇ ਪਾ ਪਾ ਕਮੈਂਟ ਡੌਗ ਈਟਿੰਗ ਬਹੁਤ ਕਰੀ ਗੁਰੂ ਰੰਧਾਵਾ ਦੇ ਨਾਲ। ਮੈਨੂੰ ਲੱਗਦਾ ਹੈ ਗੁਰੂ ਰੰਧਾਵਾ ਨੇ ਪੁੱਠਾ ਪੰਗਾ ਲੈ ਲਿਆ, ਜਿਵੇਂ ਉਹ ਗੀਤ ਨਹੀਂ ਸੀ ਪੁਰਾਣਾ ਇੱਕ ਪੁੱਠਾ ਪੰਗਾ ਲੈ ਲੈ ਜੱਟੀਏ ਬੋਕਦੇ ਸਿੰਘਾਂ ਨੂੰ ਹੱਥ ਲਾ ਕੇ। ਗੁਰੂ ਰੰਧਾਵਾ ਨੇ ਬੋਕਦੇ ਸਿੰਘਾਂ ਨੂੰ ਹੱਥ ਲਾ ਲਿਆ। ਹੁਣ ਵੇਖੋ ਕੀ ਨਿੱਤਰੂ ਵੜੇਵੇਂ ਖਾਣੀ, ਕੁੰਡੀਆਂ ਦੇ ਸਿੰਘ ਫਸ ਗਏ। ਲੋਕ ਕਹਿ ਰਹੇ ਨੇ ਕਿ ਕਿੱਥੇ ਸਿੱਧੂ, ਕਿੱਥੇ ਗੁਰੂ ਰੰਧਾਵਾ। ਆਓ ਆਪਾਂ ਹੁਣ ਗੱਲ ਕਰਦੇ ਹਾਂ ਗੁਰੂ ਰੰਧਾਵਾ ਪਰ ਸਿੱਧੂ ਮੂਸੇਵਾਲੇ ਬਾਰੇ। ਸਿੱਧੂ ਮੂਸੇ ਬਾਈ ਦੇ ਫਾਦਰ ਜੀ ਨੇ ਕਿਹਾ, ਮੇਰੇ ਪੁੱਤ ਨੇ ਜੋ ਕੰਮ ਕੀਤਾ ਸੀ ਧੜੱਲੇ ਨਾਲ ਕੀਤਾ ਸੀ। ਅਸੀਂ ਜੋ ਕਰਾਂਗੇ ਧੜੱਲੇ ਨਾਲ ਹੀ ਕਰਾਂਗੇ। ਜੇ ਕਿਸੇ ਨੂੰ ਵਹਿਮ ਹੋਵੇ ਤਾਂ ਸਾਡੇ ਬਰਾਬਰ ਡੇਟ ਤੇ ਗਾਣਾ ਕੱਢ ਕੇ ਦੇਖ ਲੇ। ਤੇ ਗੁਰੂ ਰੰਧਾਵਾ ਨੇ ਕਿਹਾ, ਮੈਂ ਆਪ ਦਾ ਵਹਿਮ ਕੱਢਾਂਗਾ। ਗੁਰੂ ਰੰਧਾਵਾ ਨੇ ਨਾਲ ਹੀ ਪੋਸਟਰ ਪਾਤਾ ਤੇ ਉੱਥੇ ਲਿਖਿਆ ਕਿ ਆਓ ਜਿਹਨੇ ਆਉਣਾ। ਫਿਰ ਗੁਰੂ ਰੰਧਾਵਾ ਨੇ ਪੋਸਟਰ ਤਾਂ ਪਾਏ ਪਾਏ ਉੱਥੇ ਚੀਮੇ ਦਾ ਗਾਣਾ ਵੀ ਲਾਤਾ। ਚੀਮੇ ਦਾ ਗਾਣਾ ਲਗਾ ਕੇ ਤੇ ਆਪ ਹੀ ਆਪ ਦੀ ਕਮੈਂਟਾਂ ਵਿੱਚ ਲੋਕਾਂ ਕੋਲੋਂ ਬੇਇੱਜ਼ਤੀ ਕਰਾਉਣੀ ਸ਼ੁਰੂ ਕਰ ਲਈ। ਲੋਕ ਪੋਸਟ ਥੱਲੇ ਟੇਢੇ ਮੇਢੇ ਕਮੈਂਟ ਕਰੀ ਜਾ ਰਹੇ ਨੇ ਤੇ ਗੁਰੂ ਰੰਧਾਵਾ ਨੇ ਕਮੈਂਟ ਹਾਈਡ ਕਰਤੇ ਜੋ ਲੋਕਾਂ ਨੂੰ ਦਿਖ ਨਾ ਸਕਣ। ਹੁਣ ਕਮੈਂਟ ਸੁਣਨੇ ਔਖੇ ਹੋਏ ਪਏ ਨੇ। ਗੁਰੂ ਰੰਧਾਵਾ ਕਹਿੰਦਾ ਮੇਰੀ ਔਰਗੈਨਿਕ ਚੜ੍ਹਾਈ ਹੈ। ਲੋਕਾਂ ਨੇ ਕਿਹਾ ਬਾਈ ਅਗਰ ਚੜ੍ਹਾਈ ਐਡੀ ਔਰਗੈਨਿਕ ਹੈ ਤੇ ਫਿਰ ਤੁਸੀਂ ਕਮੈਂਟ ਕਿਉਂ ਬੰਦ ਕੀਤੇ ਹੈ? ਔਰਗੈਨਿਕ ਚੜ੍ਹਾਈ ਤੇ ਸਾਰਿਆਂ ਨੂੰ ਪਤਾ ਹੈ ਕਿਹਦੀ ਹੈਗੀ ਤੇ ਕਿਹਦੇ ਗਾਣੇ ਔਰਗੈਨਿਕ ਦੇ ਵਿੱਚ ਚੱਲਦੇ ਨੇ। ਚਲੋ ਸਿੱਧੂ ਬਾਈ ਹੁੰਦੇ, ਉਹਨਾਂ ਨੇ ਅਲੱਗ ਤਰੀਕੇ ਨਾਲ ਭੇਜਣੀ ਸੀ ਰਿਪਲਾਈ ਗੁਰੂ ਰੰਧਾਵੇ ਨੂੰ, ਲੇਕਿਨ ਸਿੱਧੂ ਬਾਈ ਦੇ ਫਾਦਰ ਜੀ ਨੇ ਵੀ ਇੱਕ ਬਹੁਤ ਹੀ ਅੱਡ ਜਿਹੇ ਤਰੀਕੇ ਨਾਲ ਇਹ ਗੱਲ ਦਾ ਰਿਪਲਾਈ ਦਿੱਤਾ। ਸਿੱਧੂ ਮੂਸੇਵਾਲੇ ਦੇ ਸੋਸ਼ਲ ਮੀਡੀਆ ਅਕਾਊਂਟ ਤੇ ਸਟੋਰੀ ਪਾ ਕੇ। ਸਿੱਧੂ ਬਾਈ ਦੀ ਸਟੋਰੀ 'ਚ ਆਪਾਂ ਨੂੰ ਬਹੁਤ ਸੋਹਣੀ ਕੈਪਸ਼ਨ ਦੇਖਣ ਨੂੰ ਮਿਲੀ। ਨਾਲ ਬਲਕੌਰ ਸਿੰਘ ਨੇ ਕਹਿਤਾ, ਸਾਡੇ ਨਾਲ ਕੰਪੇਅਰ ਕਰੇ, ਸਾਡੇ ਲੇਵਲ ਤੇ ਤੂੰ ਨਹੀਂ। ਸਾਫ਼ ਹੀ ਆਪਾਂ ਨੂੰ ਦੇਖਣ ਨੂੰ ਮਿਲਿਆ ਕਿ ਸਿੱਧੂ ਦੀ ਔਰਗੈਨਿਕ ਚੜ੍ਹਾਈ ਦਾ ਤੇ ਸਾਰਿਆਂ ਨੂੰ ਪਤਾ ਹੈ ਗੁਰੂ ਰੰਧਾਵਾ ਕਮਬੈਕ ਕਿਵੇਂ ਹੋਇਆ। ਪੇਡ ਪ੍ਰਮੋਸ਼ਨਾਂ ਚੱਲੀਆਂ, ਪੇਡ ਰੀਲਾਂ ਚੱਲੀਆਂ, ਹਰੇਕ ਚੀਜ਼ ਦਾ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਕਿਵੇਂ ਕੁੜੀਆਂ ਕੋਲੋਂ ਨਚਵਾ ਨਚਵਾ ਕੇ, ਗਾਣੇ ਚਲਾ ਚਲਾ ਕੇ ਪੂਰਾ ਕਮਬੈਕ ਕੀਤਾ ਗਿਆ। ਹੁਣ ਮੇਰੀ ਇੱਥੇ ਗੁਰੂ ਰੰਧਾਵੇ ਨਾਲ ਕੋਈ ਪਰਸਨਲ ਦੁਸ਼ਮਣੀ ਨਹੀਂ, ਨਾ ਮੈਂ ਬਾਈ ਦੀ ਡਿਸਰਿਸਪੈਕਟ ਕਰਨਾ ਚਾਹੁੰਦਾ ਹਾਂ, ਬਟ ਯਾਰ ਤੁਸੀਂ ਇਹ ਵੇਖੋ ਕਿ ਜਦੋਂ ਤੂੰ ਆਪ ਦਾ ਗਾਣਾ ਰਿਲੀਜ਼ ਕਰਨਾ। ਸਿੰਪਲ ਦਿਖਦਾ ਹੈ ਕਿ ਰੰਧਾਵਾ ਨੇ ਕੈਪਸ਼ਨ ਵਿੱਚ ਸਾਫ਼ ਲਿਖਿਆ ਕਿ ਆ ਜਾਓ ਜਿਹਨੇ ਆਉਣਾ ਹੈ। ਸਾਫ਼ ਦਿਸਦਾ ਹੈ ਕਿ ਗੁਰੂ ਰੰਧਾਵਾ ਕੀ ਕਹਿਣਾ ਚਾਹੁੰਦਾ ਹੈ ਸਿੱਧੂ ਬਾਈ ਦੇ ਫਾਦਰ ਜੀ ਦੀ ਇੰਟਰਵਿਊ ਦੀ ਸਟੇਟਮੈਂਟ ਤੋਂ ਬਾਅਦ। ਸੋ ਕਿਤੇ ਨਾ ਕਿਤੇ ਰੰਧਾਵਾ ਨੇ ਪੋਕ ਤਾਂ ਕੀਤਾ ਹੀ ਸੀ ਸਿੱਧੂ ਬਾਈ ਦੇ ਫਾਦਰ ਜੀ ਦੀ ਸਟੇਟਮੈਂਟ ਨੂੰ, ਤੇ ਸਿੱਧੂ ਬਾਈ ਦੇ ਫਾਦਰ ਜੀ ਨੇ ਵੀ ਪੂਰਾ ਜਵਾਬ ਦਿੱਤਾ ਧੜੱਲੇ ਨਾਲ। ਬਾਕੀ ਗਾਣਾ ਰਿਲੀਜ਼ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ, ਲੇਕਿਨ ਗੱਲ ਇੱਥੇ ਇਹ ਹੈ ਕਿ ਗਾਣਾ ਔਰਗੈਨਿਕ ਪੇਜ ਤੇ ਚਲਾਇਆ ਜਾਵੇ। ਗੁਰੂ ਰੰਧਾਵਾ ਦੀ ਟੀਮ ਨੂੰ ਰਿਕੁਐਸਟ ਹੈ ਕਿ ਗਾਣੇ ਤੇ ਕੋਈ ਪੇਡ ਪ੍ਰਮੋਸ਼ਨ ਨਾ ਕਰਿਆ ਜਾਵੇ, ਫਿਰ ਵੇਖਾਂਗੇ ਕਿ ਕਿਹਦੀ ਚੜ੍ਹਾਈ ਔਰਗੈਨਿਕ ਹੈ। ਪ੍ਰੇਮ ਢਿੱਲੋਂ ਨੇ ਵੀ ਸਿੱਧੂ ਮੂਸੇਵਾਲੇ ਬਾਈ ਦੇ ਗਾਣੇ ਨੂੰ ਸ਼ੇਅਰ ਕਰਤਾ ਇਹਦੀ ਸਟੋਰੀ ਦੇ ਉੱਤੇ, ਖੁੱਲ੍ਹਦੇ ਨੇ ਜਿਹੜੇ ਸਾਰੇ ਲੱਗਦੇ ਨੇ। ਤੇ ਨਾਲ ਹੀ ਨਵਨ ਸਿੱਧੂ ਨੇ ਵੀ ਸਿੱਧੂ ਮੂਸੇਵਾਲੇ ਬਾਈ ਦੇ ਬਰੋਟਾ Song ਦੀ ਇੰਸਟਾਗ੍ਰਾਮ ਤੇ ਪੋਸਟ ਨੂੰ ਲਾਈਕ ਕਰਤਾ। ਹੋਪਫੁਲੀ ਜਦੋਂ ਇਹ ਗਾਣਾ ਰਿਲੀਜ਼ ਹੋਵੇਗਾ ਤੇ ਦੋਨੋਂ ਆਰਟਿਸਟ ਇਹਨੂੰ ਆਪਦੀ ਆਪਦੀ ਸਟੋਰੀਆਂ ਤੇ ਵੀ ਲਾ ਕੇ ਸ਼ੇਅਰ ਕਰਨਗੇ ਉਹਨਾਂ ਨੇ ਨਵੇਂ ਗਾਣੇ। ਚਲੋ ਆਪਾਂ ਸਿੱਧੂ ਮੂਸੇਵਾਲੇ ਬਾਈ ਦੇ ਬਰੋਟਾ Song ਦੀ ਹੋਰ ਅਪਡੇਟ ਦੀ ਗੱਲ ਕਰਦੇ ਹਾਂ। ਤੁਹਾਨੂੰ ਬਰੋਟਾ ਗਾਣਾ ਜਦੋਂ ਰਿਲੀਜ਼ ਹੋਵੇਗਾ ਤੇ ਆਹ ਵਾਲੀਆਂ ਲਾਈਨਾਂ ਸੁਣਨ ਨੂੰ ਮਿਲਣਗੀਆਂ ਸਟਾਰਟਿੰਗ ਤੇ, ਜਿਹੜੀ ਕਿ ਕੁਛ ਇੰਝ ਕੀ ਚੜ੍ਹੀ ਸੀ ਜਵਾਨੀ ਪੈਟਰੋਲ ਵਰਗੀ, ਰਿਸਕਦਾ ਸੀਗਾ ਤੇਰੇ ਗੁੱਟ ਨਾਲ ਦਾ, ਆਏ ਹਾਏ ਹਾਏ। ਫਿਰ ਹੁੱਕ ਲਾਈਨ ਆ ਜਾਂਦੀ ਹੈ, ਜੱਟ ਜੜੋਂ ਪੱਟਤਾ ਬਰੋਟੇ ਨਾਲ ਦਾ, ਹਾਏ ਹਾਏ। ਪਹਿਲੀ ਗੱਲ ਤਾਂ ਇਹ ਕੋਈ ਡਿਸ ਟਰੈਕ ਨਹੀਂ ਹੈ, ਇਹਦੇ 'ਚ ਕੋਈ ਵੀ ਰਿਪਲਾਈ ਵਗੈਰਾ ਆਪਾਂ ਨੂੰ ਸੁਣਨ ਨੂੰ ਸ਼ਾਇਦ ਨਾ ਮਿਲਣ ਮਗਰ, ਕਿਉਂਕਿ ਸਿੱਧੂ ਬਾਈ ਦੇ ਕਜ਼ਨ ਅਵਰੀਤ ਸਿੱਧੂ ਨੇ ਮੇਰੀ ਇੱਕ ਕਮੈਂਟ ਦਾ ਰਿਪਲਾਈ ਦਿੱਤਾ ਸੀ, ਨੋ ਡਿਸਕ ਕੋਈ ਬਾਤ ਨਹੀਂ। ਬਾਕੀ ਮੇਰੀ ਜਾਨ ਇਹ ਵਾਲੀਆਂ ਜਿਹੜੀਆਂ ਲਾਈਨਾਂ ਦੱਸ ਹੁਣ ਤੁਹਾਨੂੰ ਸੌ ਪਰਸੈਂਟ ਟਰੂ ਨੇ ਤੇ ਇਹ ਗਾਣੇ 'ਚ ਤੁਹਾਨੂੰ ਸੁਣਨ ਨੂੰ ਵੀ ਮਿਲਣਗੀਆਂ। ਨਾ ਸੁਣਨ ਨੂੰ ਮਿਲਣ ਤੇ ਫਿਰ ਬਾਈ ਜੀ ਮੇਰੇ 'ਤੇ ਯਕੀਨ ਕਰਨਾ ਛੱਡ ਦਿਆ ਜੇ ਤੁਸੀਂ ਭਾਵੇਂ, ਕਿਉਂਕਿ ਮੈਂ ਤੁਹਾਡਾ ਟਰਸਟ ਨਹੀਂ ਖੋਣਾ ਚਾਹੁੰਦਾ, ਇਸ ਕਰਕੇ ਠੀਕ ਹੈ। ਚੱਕਵਾਂ Song ਜਿਹਦੇ ਬਾਰੇ ਸੁਲਤਾਨ ਬਰਾੜ ਨੇ ਵੀ ਆਪ ਦੀ ਇੱਕ ਇੰਟਰਵਿਊ ਦੇ ਵਿੱਚ ਸਟੇਟਮੈਂਟ ਦਿੱਤੀ ਸੀ, ਮੂਸਾ ਜੱਟ ਦੇ ਸ਼ੂਟ ਦੇ ਦੌਰਾਨ ਦੀ ਗੱਲ ਹੈ। ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਿੱਧੂ ਮੂਸੇਵਾਲੇ ਬਾਈ ਦੇ ਫਾਦਰ ਜੀ ਨੇ ਜਿਵੇਂ ਇੰਟਰਵਿਊ 'ਚ ਆਪਾਂ ਨੂੰ ਦੱਸਿਆ ਅਤੇ ਉਹ ਤੋਂ ਬਾਅਦ ਜਿਵੇਂ ਗਾਣੇ ਦਾ ਪੋਸਟਰ ਆਪਾਂ ਨੂੰ ਵੇਖਣ ਨੂੰ ਮਿਲਿਆ, ਮੈਨੂੰ ਵੀ ਜਿਹੜੇ ਬੰਦੇ ਨੇ ਇਨਫੋਰਮੇਸ਼ਨ ਦਿੱਤੀ ਉਹਨੇ ਵੀ ਕਿਹਾ ਕਿ ਇਹ ਡਿਸ Song ਹੋਣਾ। ਸੋ ਜਦੋਂ ਇਹਨੂੰ ਮੈਂ ਪ੍ਰੋਪਰ ਡੀਪਲੀ ਬਿਲਕੁਲ ਅੰਦਰ ਦੇ ਬੰਦਿਆਂ ਕੋਲੋਂ ਪੁੱਛਿਆ ਤੇ ਉਹਨਾਂ ਨੇ ਇਹ ਦੱਸਿਆ ਕਿ ਨਹੀਂ ਬਾਈ, ਇਹ ਕੋਈ ਡਿਸ ਨਹੀਂ ਹੈਗਾ, ਲੇਕਿਨ ਜਿਵੇਂ ਆਪਾਂ ਨੂੰ ਇਹ ਗਾਣੇ ਦੀ ਵਾਈਬ ਵੇਖਣ ਨੂੰ ਮਿਲੀ ਪੋਸਟਰਾਂ ਤੋਂ ਬਾਅਦ, ਆਪਾਂ ਨੂੰ ਇਹ ਡਿਸ ਹੀ ਲੱਗ ਰਿਹਾ ਸੀ। ਸਹੀ ਦੋਸਤੋ, ਤੁਹਾਨੂੰ ਪਤਾ ਸਿੱਧੂ ਬਾਈ ਦਾ ਰੋਮਾਂਟਿਕ ਗਾਣਾ ਵੀ ਪੂਰਾ ਚੱਕਵਾਂ ਟਾਈਪ ਹੀ ਹੁੰਦਾ ਹੈ, ਉਹਦੇ 'ਚ ਵੀ ਗੰਨਾਂ ਗੁੰਨਾਂ ਦੀਆਂ ਗੱਲਾਂ ਹੁੰਦੀਆਂ ਨੇ, ਸੋ ਇਹ ਗਾਣਾ ਵੀ ਉੱਦਾਂ ਦਾ ਹੀ ਹੋਵੇਗਾ। ਉਹਨਾਂ ਨੂੰ ਬਣਾਉਣ ਦਾ ਢੰਗ ਸੀ ਇਹੋ ਜਿਹੇ ਗਾਣੇ ਬਣਾਉਣ ਦਾ। ਦੋਸਤੋ, ਤੁਸੀਂ ਸਿੱਧੂ ਬਾਈ ਨੂੰ ਪਿਆਰ ਕਰਦੇ ਹੋ ਤਾਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਸਿੱਧੂ ਬਾਈ ਦੇ ਫੈਨਾਂ ਤੱਕ ਪਹੁੰਚ ਸਕੇ ਤੇ ਗੁਰੂ ਰਣਧਾਵੇ ਨੂੰ ਵੀ ਪਤਾ ਲੱਗ ਜੇ ਕਿ ਸਿੱਧੂ ਦੇ ਫੈਨਾਂ ਵਰਗੇ ਕਿਸੇ ਹੋਰ ਕਲਾਕਾਰ ਦੇ ਫੈਨ ਨਹੀਂ ਹੋਣਗੇ, ਕਿਉਂਕਿ ਸਿੱਧੂ ਬਾਈ ਦੇ ਜਾਣ ਮਗਰੋਂ ਵੀ ਉਸਦੇ ਗਾਣੇ ਬਿਲਬੋਰਡ ਤੱਕ ਪਹੁੰਚ ਜਾਂਦੇ ਹਨ। ਪਹੁੰਚਦੇ ਸਿਰਫ ਫੈਨਾਂ ਕਰਕੇ ਅਤੇ ਗਾਣਿਆਂ ਦੇ ਬੋਲ ਜੋ ਫੈਨਾਂ ਨੂੰ ਸ਼ੇਅਰ ਕਰਨ 'ਤੇ ਮਜਬੂਰ ਕਰ ਦਿੰਦੇ ਹਨ। ਸੋ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਾ ਬਟਨ ਦਬਾ ਦਿਓ, ਜੋ ਹੋਰ ਵੀ ਸਿੱਧੂ ਮੂਸੇਵਾਲੇ ਬਾਈ ਦੀ ਕੋਈ ਅਪਡੇਟ ਆਊਗੀ ਤਾਂ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ, ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ।